ਪੁਰਾਣੇ ਸਮੇਂ ਦੀਆਂ ਬਣੀਆਂ ਪੌੜੀਆਂ ਆਵਾਜ਼ਾਂ ਮਾਰ ਰਹੀ ਹੈ ਕਿ ਇਸ ਨੂੰ ਸੰਭਾਲਿਆ ਜਾਵੇ। ਤੇ ਰਾਜੇ ਦਾ ਕੀ ਇਤਿਹਾਸ ਰਿਹਾ ਪਿੰਡ ਦੇ ਨਾਲ ਸੰਬੰਧਿਤ ਜਿਹੜਾ?
ਰਾਜੇ ਦਾ ਦੇਖੋ, ਇੱਥੇ ਮਹਿਲ ਸੀਗੇ।
ਤੇ ਕਿੰਨੀ ਕਿੰਨੀ ਕੁ ਉਮਰ ਹੋ ਚੁੱਕੀ ਉਹਨਾਂ ਦੀ?
ਉਹਨਾਂ ਦੀ 100 ਕੁ ਸਾਲ ਦੇ ਕਰੀਬ ਤਾਂ ਹੋਏਗੀ ਜੀ।
ਅੱਛਾ ਜੀ। ਤੇ ਕੀ ਕਹਿਣਾ ਜੀ, ਇਹ ਖੰਡਰ ਹੋ ਚੁੱਕੀ ਬਿਲਡਿੰਗ ਜਿਹੜੀ ਬਣੀ ਹੋਈ?
ਸਰ, ਇਹ ਜੈਨ ਪਰਿਵਾਰ ਦੇ ਨਾਲ ਸੰਬੰਧਿਤ ਸੀਗੇ।
ਗੌਰਵ ਜੀ, ਇਹ ਬਿਲਡਿੰਗ ਕਾਦੀ ਬਣੀ ਹੋਈ ਸਾਰੀ ਜੀ? ਇਹ ਕਿਸ ਦੀ ਬਿਲਡਿੰਗ ਸੀ ਇਹ?
ਪਤਾ। ਅਸੀਂ ਤਾਂ ਕਹਿੰਦੇ ਹਾਂ ਕਿ ਸਾਨੂੰ ਕੋਈ ਸੜਕਾਂ ਨਾ ਦਿਓ, ਕੁਛ ਨਾ ਦਿਓ, ਕਮ ਸੇ ਕਮ ਡਾਕਟਰ ਦੀ ਸਹੂਲਤ ਦੇ ਦਿਓ, ਸਾਡੇ ਬੱਚਿਆਂ ਨੂੰ ਪੜ੍ਹਨ ਲਈ ਟੀਚਰ ਦੇ ਦਿਓ ਸਕੂਲਾਂ 'ਚ। ਕੁਛ ਵੀ ਨਹੀਂ, ਕੋਈ ਸਰਕਾਰ ਵੀ ਨਹੀਂ ਸੁਣਦੀ।
ਸੋ ਪਿੰਡਾਂ ਦੇ ਇਤਿਹਾਸ ਬਾਰੇ ਦਿਖਾਉਂਦੇ ਹੋਏ ਵੱਖ-ਵੱਖ ਪਿੰਡਾਂ ਵਿੱਚ ਘੁੰਮਦੇ ਘੁੰਮਾਉਂਦੇ ਪਹੁੰਚੇ ਹਾਂ ਜੈਜੋ ਪਿੰਡ ਦੇ ਵਿੱਚ। ਤੇ ਜੈਜੋ ਪਿੰਡ ਦਾ ਜੋ ਇਤਿਹਾਸ ਹੈ, ਇੱਕ ਰਾਜੇ ਦੇ ਨਾਲ ਸੰਬੰਧਿਤ ਹੈ, ਹਿਮਾਚਲ ਦਾ ਬਾਰਡਰ ਵੀ ਨਾਲ ਲੱਗਦਾ। ਤੇ ਇਸ ਬਾਰੇ ਪਿੰਡ ਦੇ ਪਤਵੰਤਿਆਂ ਨਾਲ ਗੱਲਬਾਤ ਕਰਾਂਗੇ ਤੇ ਕੀ ਇਤਿਹਾਸ ਰਿਹਾ ਤੇ ਕਿੱਦਾਂ ਦੀਆਂ ਉਪਲਬਧੀਆਂ ਇਸ ਪਿੰਡ ਨੇ ਖੱਟੀਆਂ ਨੇ ਤੇ ਸਰਕਾਰਾਂ ਵੱਲੋਂ ਕਿੱਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਇਸ ਪਿੰਡ ਨੂੰ ਸਰਬਪੱਖੀ ਪਿੰਡ ਬਣਾਉਣ ਵਾਸਤੇ। ਤੇ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਬਰਿੰਦਰਪਾਲ ਸੂਦ।
ਹਾਂਜੀ ਸਰ, ਇਹ ਕਿਹੜੇ ਪਿੰਡ ਤੋਂ ਤੁਸੀਂ?
ਜੇਜੋਂ ਤੋਂ ਰਹਿਣ ਵਾਲਾ ਹਾਂ ਜੀ।
ਜੈਜੋ ਤੋਂ ਰਹਿਣ ਵਾਲੇ ਹੋ। ਤੇ ਸਰ, ਕੀ ਇਤਿਹਾਸ ਰਿਹਾ ਪਿੰਡ ਦਾ ਜੀ?
ਇਤਿਹਾਸ ਇਹ ਸੀਗਾ ਜੀ, ਅਸੀਂ ਤਾਂ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ 1947 ਤੋਂ ਪਹਿਲਾਂ ਪਹਿਲਾਂ ਇੱਥੋਂ ਲੇਹ ਲਦਾਖ ਨੂੰ ਮਾਲ ਜਾਂਦਾ ਸੀ ਖੱਚਰਾਂ ਤੇ, ਘੋੜਿਆਂ ਤੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕਹਿੰਦੇ ਕਿ ਜਿੱਦਾਂ ਊਨੇ ਦੀ ਸੜਕ ਬਣ ਗਈ, ਨੰਗਲ ਨੂੰ ਸੜਕ ਹੁਸ਼ਿਆਰਪੁਰ ਤੋਂ ਨਿਕਲ ਗਈ, ਉਸ ਤੋਂ ਬਾਅਦ ਇਹਦਾ ਪਤਨ ਦਾ ਹੀ ਕਾਰਨ ਬਣ ਗਿਆ ਜੀ ਉਹ। ਉਸ ਤੋਂ ਬਾਅਦ ਇਹ ਪਿੰਡ ਹੌਲੀ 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 ਉੱਜੜਦਾ ਹੀ ਚਲਾ ਗਿਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਉਸ ਵੇਲੇ ਕਿੰਨੇ ਘਰ ਸੀ ਪਿੰਡ ਦੇ ਵਿੱਚ?
ਉਸ ਵੇਲੇ ਤਾਂ ਬਹੁਤ ਜ਼ਿਆਦਾ ਆਬਾਦੀ ਸੀਗੀ, ਮੁਸਲਮਾਨ ਆਬਾਦੀ ਸੀਗੀ, ਉਹ ਤਾਂ ਪਾਕਿਸਤਾਨ ਚਲੀ ਗਈ। ਉਸ ਤੋਂ ਬਾਅਦ ਵੀ ਜਿੱਦਾਂ ਰੋਜ਼ਗਾਰ ਖਤਮ ਹੋਇਆ, ਜੈਨੀਆਂ ਦੀ ਬਰਾਦਰੀ ਸੀ, ਸੂਦਾਂ ਦੀ ਬਰਾਦਰੀ ਸੀ, ਬਾਹਮਣਾਂ ਦੀ ਸੀ, ਉਹਨਾਂ ਦਾ ਰੋਜ਼ਗਾਰ ਨਾ ਹੋਣ ਕਰਕੇ ਸਾਰੇ ਹੀ ਇੱਥੋਂ ਚਲੇ ਗਏ। ਕੋਈ ਨਵਾਂ ਸ਼ਹਿਰ ਚਲਾ ਗਿਆ, ਕੋਈ ਦਿੱਲੀ ਚਲਾ ਗਿਆ, ਕੋਈ ਲੁਧਿਆਣੇ ਜਾ ਕੇ ਸੈਟਲ ਹੋ ਗਿਆ। ਆਹ ਬਿਲਡਿੰਗਾਂ ਉਹਨਾਂ ਦੀਆਂ ਖਾਲੀ ਪਈਆਂ ਆ, ਲੋਕੀ ਬਾਹਰ ਜਾ ਕੇ ਸੈੱਟ ਹੋ ਗਏ ਜੀ। ਜਦ ਕਿ 1947 ਤੋਂ ਪਹਿਲਾਂ ਕਹਿੰਦੇ ਇੱਥੇ ਜਦੋਂ ਲੰਘਦੇ ਸੀ ਨਾ ਜੀ, ਬੰਦੇ ਦੇ ਮੋਢੇ ਨਾਲ ਮੋਢਾ ਵੱਜ ਕੇ ਚੱਲਦਾ ਸੀ।
ਅੱਛਾ ਜੀ।
ਜਦ ਕਿ ਅੱਜ ਹਾਲਾਤ ਇਹ ਆ, ਤੁਸੀਂ ਦੇਖ ਲਓ, ਖਾਲੀ ਖਾਲੀ ਪਿਆ ਸਭ ਕੁਝ। ਹਾਂਜੀ।
ਤੇ ਇੱਕ ਸਿਵਲ ਹਸਪਤਾਲ ਦੀ ਗੱਲ ਸੁਣਨ ਚ ਆਈ ਸੀ ਕਿ ਹਸਪਤਾਲ ਬਣਿਆ ਹੋਇਆ ਸੀ, ਤੇ ਕੀ ਉਹਦਾ ਇਤਿਹਾਸ?
ਮਹਾਰਾਜ, ਮੈਂ ਖੁਦ ਆਪਣੀ ਦੇਖਿਆ, ਇਸ ਹਸਪੀਟਲ ਦੇ ਵਿੱਚ ਐਂਬੂਲੈਂਸ ਸੀ, ਬਿਲਡਿੰਗ ਸੀਗੀ ਕਿ ਰਹਿਣ ਨੂੰ ਜਾਂ ਰੱਖਣ ਨੂੰ ਮਰੀਜ਼, ਸਭ ਕੁਝ ਸੀ। ਹੁਣ ਤਾਂ ਇਸ ਵੇਲੇ ਪ੍ਰਾਇਮਰੀ ਉਹਨਾਂ ਨੇ ਬਣਾਤਾ, ਹੈਲਥ ਸੈਂਟਰ ਬਣਿਆ, ਉਸ ਤੋਂ ਬਾਅਦ ਪ੍ਰਾਇਮਰੀ ਬਣਿਆ, ਉਸ ਤੋਂ ਬਾਅਦ ਇਹਨਾਂ ਨੇ ਮਹੱਲਾ ਕਲੀਨਿਕ ਬਣ ਗਿਆ। ਇਸ ਟਾਈਮ ਸਾਨੂੰ ਸਿਰਫ ਸੋਮਵਾਰ ਔਰ ਮੰਗਲਵਾਰ ਡਾਕਟਰ ਸਾਹਿਬ ਆਉਂਦੇ ਆ, ਨਹੀਂ ਤਾਂ ਬਾਕੀ ਦਿਨਾਂ ਦੇ ਵਿੱਚ ਡਾਕਟਰ ਦੀ ਕੋਈ ਸਹੂਲਤ ਨਹੀਂ ਹੈ, ਨਾ ਕਿਸੇ ਸਰਕਾਰ ਨੇ ਸਾਡੇ ਬਾਰੇ ਕੋਈ ਸੋਚ ਰਹੀ ਹੈ ਜੀ।
ਨਾ ਅਸੀਂ ਤਾਂ ਕਹਿੰਦੇ ਹਾਂ ਕਿ ਸਾਨੂੰ ਕੋਈ ਸੜਕਾਂ ਨਾ ਦਿਓ, ਕੁਛ ਨਾ ਦਿਓ, ਕਮ ਸੇ ਕਮ ਡਾਕਟਰ ਦੀ ਸਹੂਲਤ ਦੇ ਦਿਓ, ਸਾਡੇ ਬੱਚਿਆਂ ਨੂੰ ਪੜ੍ਹਨ ਲਈ ਟੀਚਰ ਦੇ ਦਿਓ ਸਕੂਲਾਂ 'ਚ। ਕੁਛ ਵੀ ਨਹੀਂ, ਕੋਈ ਸਰਕਾਰ ਵੀ ਨਹੀਂ ਸੁਣਦੀ। ਮੈਂ ਇੱਕ ਦਾ ਨਹੀਂ ਨਾਂ ਲੈਂਦਾ ਕਿ ਇਹ ਸਰਕਾਰ ਜਾਂ ਉਹ ਸਰਕਾਰ, ਕੋਈ ਵੀ ਹੋਵੇ, ਕਿਸੇ ਨੇ ਵੀ ਸਾਡੇ ਵੱਲ ਨੂੰ ਦੇਖਿਆ ਨਹੀਂ ਅੱਜ ਤੱਕ।
ਤੇ ਮੁਹੱਲਾ ਕਲੀਨਿਕ ਜਿਹੜੀ ਬਣਾਈ ਗਈ ਹੈ, ਕੀ ਇਹਨਾਂ ਵੱਲੋਂ ਇੱਕ ਨਾਮ ਆਪਣਾ ਬਣਾਉਣ ਚਮਕਾਉਣ ਵਾਸਤੇ ਮੁਹੱਲਾ ਕਲੀਨਿਕ ਬਣਾਈ ਗਈ ਹੈ ਜਾਂ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਬਣਾਈ ਗਈ ਹੈ?
ਨਹੀਂ ਸਰ, ਬਿਲਡਿੰਗ ਤਾਂ ਤੁਸੀਂ ਜਾ ਕੇ ਦੇਖੋ, ਬਿਲਡਿੰਗ ਤਾਂ ਇੱਦਾਂ ਲੱਗਦਾ ਜਿੱਦਾਂ ਮਹਿਲ ਬਣ ਗਿਆ, ਪਰ ਉਹਦੇ ਵਿੱਚ ਡਾਕਟਰ ਤਾਂ ਹੋਣ ਨਾ। ਜਦ ਕਿ ਮੈਂ ਖੁਦ ਗਿਆ ਉੱਥੇ ਹੋਸਪਿਟਲ, ਇੱਕ ਦਿਨ ਗਿਆ, ਕਹਿੰਦੇ ਸੋਮਵਾਰ ਡਾਕਟਰ ਸਾਹਿਬ ਛੁੱਟੀ 'ਤੇ ਹੈ। ਮੈਂ ਕਿਹਾ ਜੀ ਮੰਗਲਵਾਰ ਨੂੰ ਆਊਗੇ, ਕਹਿੰਦੇ ਨਹੀਂ। ਉਸ ਤੋਂ ਬਾਅਦ 15 ਦਿਨ ਬਾਅਦ ਮੈਨੂੰ ਡਾਕਟਰ ਸਾਹਿਬ ਮਿਲੇ ਆ। ਕਮ ਸੇ ਕਮ ਅਸੀਂ ਸਰਕਾਰ ਤੋਂ ਅੱਗੇ ਬੇਨਤੀ ਕਰਦੇ ਹਾਂ ਕਿ ਕਮ ਸੇ ਕਮ ਵੀ ਸਾਨੂੰ ਡਾਕਟਰ ਦੇਣ, ਜਿੰਨਾ ਕਿ ਇਹ ਤਾਂ ਨਾ ਕਿ ਅਸੀਂ ਇਲਾਜ ਤੋਂ ਤਾਂ ਨਾ ਰਹੇ। ਬਾਕੀ ਹਾਲਾਤ ਤਾਂ ਪਿੰਡ ਦਾ ਇਹ ਆ, ਤੁਸੀਂ ਦੇਖ ਲਓ, ਸਾਰੇ ਜਿੱਥੇ ਮਰਜ਼ੀ ਘੁੰਮ ਕੇ ਦੇਖ ਲਓ, ਸਾਨੂੰ ਕੋਈ ਨਹੀਂ ਨਜ਼ਰ ਆਉਂਦਾ ਜੀ, ਸਾਰੇ ਇਹੀ ਹਾਲ ਹੈ। ਲੋਕਡਾਊਨ ਲੱਗਿਆ, ਜਿੰਨੇ ਹਿਮਾਚਲ ਦੇ 2-3 ਪਿੰਡ ਆਉਂਦੇ ਸੀਗੇ ਉਹ ਵੀ ਬੰਦ ਹੋ ਗਏ ਜੀ, ਪਰ ਸਾਡੇ ਵੱਲ ਨੂੰ ਕਿਸੇ ਨੇ ਨਹੀਂ ਅੱਜ ਤੱਕ ਦੇਖਿਆ।
ਇੱਕ ਰੇਲਵੇ ਸਟੇਸ਼ਨ ਵੀ ਇੱਥੇ ਹੈਗਾ ਜੀ, ਉਹ ਵੀ ਬੰਦ ਹੋ ਚੁੱਕਾ ਕਰੋਨਾ ਦੇ ਟਾਈਮ ਦਾ।
1914 ਦਾ ਬਣਿਆ ਵਾ ਰੇਲਵੇ ਸਟੇਸ਼ਨ ਸੀਗਾ ਜੀ, ਜਿਹੜਾ ਕਰੋਨਾ ਦੇ ਕਾਲ ਦੇ ਵਿੱਚ ਟ੍ਰੇਨ ਬੰਦ ਹੋਈ ਔਰ ਮੁੜ ਕੇ ਉਹ ਲੱਗੀ ਨਹੀਂ। ਨਾ ਸਾਡੇ ਕਿਸੇ ਨੇ ਵੀ MP ਨੇ ਨਾ MLA ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਇਹਨੂੰ ਟ੍ਰੇਨ ਨੂੰ ਦੁਬਾਰਾ ਚਲਾਇਆ ਜਾਵੇ ਜਾਂ ਕਰੇ, ਨਹੀਂ ਤਾਂ ਕਿੰਨੀ ਸਹੂਲਤ ਸੀਗੀ। ਇਸ ਵੇਲੇ ਅਸੀਂ 6 ਵਜੇ ਮਾਲਪੁਰ ਪਹੁੰਚ ਜਾਂਦੇ, ਸਾਡੇ ਕੋਲ ਕੋਈ ਸਾਧਨ ਨਹੀਂ ਇੱਧਰ ਆਉਣ ਨੂੰ, ਅਸੀਂ ਆਟੋ ਕਰਕੇ ਆਵਾਂਗੇ ਜੀ, ਨਾ ਕੋਈ ਬੱਸ ਹੈ ਨਾ ਕੋਈ ਟ੍ਰੇਨ ਹੈ। ਅੱਗੇ ਉਹ ਟ੍ਰੇਨ 9:30 ਵਜੇ ਆਉਂਦੀ ਸੀ, ਰਾਤ ਨੂੰ ਘਰ ਪਹੁੰਚ ਜਾਂਦੇ ਸੀ।
ਤੇ ਸਰਕਾਰ ਵੱਲੋਂ ਤਾਂ ਵਿਕਾਸ ਦੇ ਨਾਂ ਤੇ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਪਿੰਡਾਂ ਨੂੰ ਲੈ ਕੇ ਇਹੀ ਗੱਲ ਕਹੀ ਜਾਂਦੀ ਹੈ ਕਿ ਅਸੀਂ ਪਿੰਡਾਂ ਦੇ ਵਾਸਤੇ ਬਹੁਤ ਹੀ ਵਰਕ ਕਰ ਰਹੇ ਹਾਂ, ਤੇ ਕਿੰਨਾ ਕੁ ਵਰਕ ਦੇਖਦੇ ਹੋ ਕਿ ਕੀਤਾ ਜਾ ਰਿਹਾ?
ਸਰ ਕਿਸੇ ਵੀ, ਮੈਂ ਦੇਖੋ ਇੱਕ ਗੌਰਮੈਂਟ ਦਾ ਨਹੀਂ ਕਰਦਾ, ਮੈਂ ਇਹ ਨਹੀਂ ਕਹਿੰਦਾ ਆਮ ਦਾ, ਆਮ ਆਦਮੀ ਪਾਰਟੀ ਦਾ ਜਾਂ BJP ਦਾ ਜਾਂ ਕਾਂਗਰਸ ਦਾ, ਮੈਂ ਕਿਸੇ ਦੀ ਨਹੀਂ ਗੱਲ ਕਰਦਾ। 1947 ਤੋਂ ਬਾਅਦ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਜੇਜੋਂ ਬਾਰੇ ਕਿਸੇ ਨੇ ਕੁਝ ਨਹੀਂ ਦੇਖਿਆ।
ਤੇ ਰਾਜੇ ਦਾ ਕੀ ਇਤਿਹਾਸ ਰਿਹਾ ਪਿੰਡ ਦੇ ਨਾਲ ਸੰਬੰਧਿਤ ਜਿਹੜਾ?
ਰਾਜੇ ਦਾ ਦੇਖੋ ਇੱਥੇ ਮਹਿਲ ਸੀਗੇ, ਉਹਨਾਂ ਦਾ ਹਜੇ ਵੀ ਥੋੜ੍ਹਾ ਥੋੜ੍ਹਾ ਨਿਸ਼ਾਨ ਪਏ ਆ ਜੀ, ਪਰ ਅਸੀਂ ਜ਼ਿਆਦਾ ਮੈਂ ਉਹਦੇ ਬਾਰੇ ਕਹਿ ਨਹੀਂ ਸਕਦਾ ਕਿ ਮੈਂ ਨਾ ਇੰਨਾ ਪਤਾ ਨਹੀਂ, ਪਰ ਸੁਣਿਆ ਹੈ ਕਿ ਉੱਥੇ ਮਹਿਲ ਸੀਗਾ, ਉੱਥੇ ਹਜੇ ਵੀ ਉਹਦੇ ਥੋੜ੍ਹੇ ਬਹੁਤੇ ਨਿਸ਼ਾਨ ਮਹਿਲ ਦੇ ਹੈਗੇ ਆ। ਉਹ ਪਹਾੜੀ ਦੇ ਉੱਤੇ ਹੈ, ਕਿਲ੍ਹਾ ਕਹਿੰਦੇ ਉਹਨੂੰ। ਹਾਂਜੀ।
ਤੇ ਆਬਾਦੀ ਹੁਣ ਜਿੱਦਾਂ ਸੁਣਨ ਚ ਆ ਕੇ ਘਟ ਗਈ ਹੈ, ਤੇ ਜਿਹੜੇ ਦੁਕਾਨਦਾਰ ਵੀ ਨੇ ਇੱਥੇ ਜਾਂ ਪਿੰਡ ਦੇ ਲੋਕ ਨੇ, ਕਿੱਦਾਂ ਗੁਜ਼ਾਰਾ ਬਸਰ ਹੁੰਦਾ ਫਿਰ?
ਬਸ ਇਹੀ ਹੈ ਜੀ, ਜਿੱਦਾਂ ਪੁਰਾਣੇ ਬੈਠੇ ਆ, ਜੇ ਜੋ ਵੱਟ ਲਿਆ ਤਾਂ ਠੀਕ ਹੈ, ਨਹੀਂ ਤਾਂ ਠੀਕ ਹੈ, ਕੋਲੋਂ ਕੱਢ ਕੇ ਖਾਵਾਂਗੇ।
ਸੋ ਦੋਸਤੋ, ਇਹ ਪਿੰਡ ਦੀਆਂ ਉਪਲਬਧੀਆਂ ਜਿਹੜੀਆਂ ਨੇ ਕਿ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਵੱਲੋਂ, ਬੜਾ ਇੱਕ ਖਾਸ ਧਿਆਨ ਰੱਖਿਆ ਜਾ ਰਿਹਾ ਤੇ ਹਸਪਤਾਲਾਂ ਤੋਂ ਮੁਹੱਲਾ ਕਲੀਨਿਕ ਤੱਕ ਜਿਹੜੀ ਨੌਬਤ ਆ ਗਈ ਹੈ ਬਣਾਉਣ ਦੀ, ਤਾਂ ਕਿੱਥੇ ਕਮੀ ਹੋ ਸਕਦੀ ਹੈ ਇਸ ਚੀਜ਼ ਦੇ ਪਿੱਛੇ। ਤੇ ਇੱਕ ਚੀਜ਼ ਹੋਰ ਦਿਖਾ ਦੇਣੀ ਚਾਹੁੰਦੇ ਹਾਂ ਕਿ ਇਹ ਜੋਤਿਸ਼ ਕੇਂਦਰ ਜਿਹੜਾ ਬਣਿਆ, ਇਹਨੂੰ ਵੀ ਲੋਕ ਲੱਗਾ ਹੋਇਆ ਤੇ ਇਹ ਜਿਹੜਾ ਜੋ ਕਾਫੀ ਪੁਰਾਣਾ ਲੱਗਦਾ। ਇਹ ਸਰ ਕਿਹੜੇ ਇੱਥੇ ਜੋਤਿਸ਼ ਹੁੰਦੇ ਸੀ ਵੈਸੇ?
ਇਹ ਪੰਡਤ ਮੋਹਨ ਲਾਲ ਜੀ ਸੀਗੇ ਜੀ।
ਅੱਛਾ ਜੀ।
ਫਿਲਹਾਲ ਵੀ ਹੈਗੇ ਆ, ਥੋੜ੍ਹੇ ਬਿਮਾਰ ਰਹਿੰਦੇ ਆ, ਇਸ ਕਰਕੇ ਆਉਂਦੇ ਨਹੀਂ, ਜਦ ਕਿ ਉਹਨਾਂ ਦੀ ਬਿਲਡਿੰਗ ਹੈਗੀ, ਉਹਨਾਂ ਦੀ ਪ੍ਰੋਪਰਟੀ ਹੈ ਇਹ। ਉਹ ਇੱਥੇ ਜੋਤਿਸ਼ ਦਾ ਕੰਮ ਕਰਦੇ ਸੀਗੇ। ਯਾਨੀ ਉਹਨਾਂ ਦੀ 100 ਕੁ ਸਾਲ ਦੇ ਕਰੀਬ ਤਾਂ ਹੋਏਗੀ ਜੀ।
ਤੇ ਕਿੰਨੀ ਕਿੰਨੀ ਕੁ ਉਮਰ ਹੋ ਚੁੱਕੀ ਉਹਨਾਂ ਦੀ? ਅੱਛਾ ਜੀ।
ਹਾਂ, ਉੱਦਾਂ ਹੁਣ ਅਪਾਹਿਜ ਆ, ਥੋੜ੍ਹਾ ਆਉਂਦੇ ਨਹੀਂ ਆ ਦੁਕਾਨ 'ਤੇ, ਵੈਸੇ ਘਰ ਹੈਗੇ ਆ।
ਠੀਕ ਹੈ।
ਹਾਂ, ਇੱਥੇ ਹੋਸਪਿਟਲ ਦੇ ਨਾਲ ਹੀ ਘਰ ਹੈ ਉਹਨਾਂ ਦਾ, ਉੱਥੇ ਰਹਿੰਦੇ ਆ ਜੀ।
ਇਹ ਕੀ ਕਹਿਣਾ ਜੀ, ਇਹ ਖੰਡਰ ਹੋ ਚੁੱਕੀ ਬਿਲਡਿੰਗ ਜਿਹੜੀ ਬਣੀ ਹੋਈ ਹੈ?
ਸਰ, ਇਹ ਜੈਨ ਪਰਿਵਾਰ ਦੇ ਨਾਲ ਸੰਬੰਧਿਤ ਸੀਗੇ। ਇੱਥੇ ਇਹਨਾਂ ਦੇ ਬਜ਼ੁਰਗ ਸੀਗੇ ਰਾਜਾ ਰਾਮ ਜੀ, ਉਹਨਾਂ ਦਾ ਕਹਿੰਦੇ ਹੁੰਦੇ ਖੱਦਰ ਦਾ ਕੰਮ ਸੀ। ਉਹਨਾਂ ਕੋਲ ਜਾਣੀ ਲਾਹੌਰ ਤੋਂ, ਪਸ਼ਾਵਰ ਤੋਂ ਲੋਕੀ ਦੂਰੋਂ ਦੂਰੋਂ ਆਉਂਦੇ ਸੀਗੇ ਵਪਾਰੀ, ਔਰ ਜਿਹੜੇ ਥੱਲੇ ਉਹਨਾਂ ਦਾ ਖੱਦਰ ਦਾ ਕੰਮ ਸੀ, ਉੱਪਰਲੀ ਬਿਲਡਿੰਗ ਦੇ ਵਿੱਚ ਵਪਾਰੀਆਂ ਨੂੰ ਠਹਿਰਾਉਣ ਲਈ ਇੰਤਜ਼ਾਮ ਕੀਤਾ ਹੋਇਆ ਸੀ। ਜਦੋਂ ਕਿਸੇ ਵਪਾਰੀ ਨੇ ਐਡੀ ਦੂਰੋਂ ਆਉਣਾ, ਉਹ 15-20 ਦਿਨ ਇੱਥੇ ਰੈਸਟ ਕਰਦਾ ਸੀ, ਰਹਿੰਦਾ ਸੀ, ਉਸ ਤੋਂ ਬਾਅਦ ਆਪਣਾ ਮਾਲ ਲੈ ਕੇ ਵਾਪਸ ਜਾਂਦਾ ਸੀ। ਅੱਜ ਉਹ ਸਾਰੇ ਕੋਈ ਦਿੱਲੀ ਹੈ, ਕੋਈ ਨਵਾਂ ਸ਼ਹਿਰ ਹੈ ਜੀ। ਇਸ ਬੀਆਬਾਨੀ ਹੈ ਜੀ ਬਿਲਡਿੰਗਾਂ ਸਾਰੀਆਂ।
ਜਿਹੜੇ ਰਾਜੇ ਦੇ ਮਹਿਲ ਨੇ, ਹੋਰ ਬਿਲਡਿੰਗਾਂ ਜਿਹੜੀਆਂ ਇੱਕ ਵਿਰਾਸਤ ਨੇ, ਉਹ ਵਿਰਾਸਤ ਸਰਕਾਰਾਂ ਕੋਲੋਂ ਨਹੀਂ ਸਾਂਭੀ ਗਈ, ਕਿੱਥੇ ਕਮੀ ਲੱਗਦੀ ਜੀ?
ਤੁਸੀਂ ਸਰ ਵਿਰਾਸਤ ਦੀ ਗੱਲ ਕਰਦੇ, ਵਿਰਾਸਤ ਤਾਂ ਕਿਆ ਸਾਂਭਣੀ, ਉਹਨਾਂ ਨੇ ਸਾਡੇ ਲੋਕਾਂ ਨੂੰ ਕਿਸੇ ਨੂੰ ਵੀ ਨਹੀਂ ਸਾਂਭਿਆ। ਤੁਸੀਂ ਦੇਖ ਲਓ, ਸਾਡੇ ਰੋਜ਼ਗਾਰ ਖਤਮ ਹੋ ਰਹੇ ਆ, ਕਿਸੇ ਨੇ ਕਦੀ ਕਿਸੇ ਨੂੰ ਸਾਨੂੰ ਆ ਕੇ ਪੁੱਛਿਆ ਹੀ ਨਹੀਂ ਕਿ ਤੁਸੀਂ ਜੀਂਦੇ ਆ ਜਾਂ ਮਰ ਗਏ ਆ। ਮੈਂ ਤੁਹਾਨੂੰ ਸਾਫ਼ ਦੱਸਦਾ, ਮੇਰੇ ਕੋਲ ਸਿਰਫ ਵੋਟਾਂ ਨੂੰ ਸਾਨੂੰ ਆ ਕੇ ਕਹਿੰਦੇ ਆ ਕਿ ਹਾਂ ਜੀ ਸਾਨੂੰ ਵੋਟ ਪਾ ਦਿਓ, ਸਾਨੂੰ ਵੋਟ ਪਾ ਦਿਓ। ਈਵਨ ਸਾਡੇ ਲਈ ਕਿਸੇ ਨੇ ਅੱਜ ਤੱਕ, ਮੈਂ ਖੁਦ ਕਹਿੰਦਾ, ਕਿਸੇ ਨੇ ਕੁਝ ਨਹੀਂ ਕੀਤਾ।
ਸਮੇਂ ਦੀਆਂ ਬਣੀਆਂ ਇਹ ਪੌੜੀਆਂ ਤੁਸੀਂ ਇੱਕ ਦੇਖ ਸਕਦੇ ਹੋ ਕਿ ਨਜ਼ਾਰਾ ਜਿਹੜਾ ਵਿਰਾਸਤ ਜਿਹੜੀ ਹੈ ਬਹੁਤ ਹੀ ਸੰਭਾਲਣ ਦੀ ਜ਼ਰੂਰਤ ਹੈ ਇਸ ਨੂੰ। ਤੇ ਇਸ ਬਿਲਡਿੰਗ ਬਾਰੇ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਜੀ?
ਗੌਰਵ ਜੈਨ।
ਗੌਰਵ ਜੀ, ਇਹ ਬਿਲਡਿੰਗ ਕਾਹਦੀ ਬਣੀ ਹੋਈ ਸਾਰੀ ਜੀ? ਇਹ ਕਿਸ ਦੀ ਬਿਲਡਿੰਗ ਸੀ ਇਹ?
ਇੰਨਾ ਪਤਾ ਪੁਰਾਣੇ ਬਜ਼ੁਰਗਾਂ ਨੂੰ ਪਤਾ, ਮੈਨੂੰ ਪਤਾ ਨਹੀਂ।
ਹਾਂਜੀ, ਅੱਛਾ ਠੀਕ। ਪ੍ਰਿੰਸ ਜੀ, ਉਹ ਦੇਖੋ ਕਲਚਰ ਵੀ ਉੱਤੇ ਫੋਟੋ ਜਿਹੜੀ ਬਣਾਈ ਹੋਈ ਹੈ, ਪੁਰਾਣਾ ਕਲਚਰ। ਕਿੰਨਾ ਸਮਾਂ ਹੋ ਗਿਆ ਜੀ ਇਸ ਬਿਲਡਿੰਗ ਨੂੰ ਬਣੀ ਨੂੰ? ਅੱਛਾ, ਯਾਦ ਨਹੀਂ ਹੈ, ਪਤਾ ਨਹੀਂ ਹੈ, ਪਰ ਅਜੇ ਵੀ ਜਿਹੜੇ ਉਹਦੇ ਪੇਂਟਿੰਗ ਕੀਤੀ ਹੋਈ ਹੈ, ਰੰਗ ਉਸ ਉੱਦਾਂ ਦੇ ਉੱਦਾਂ ਹੀ ਉੱਥੇ। ਹਾਂ, ਨਕਾਸ਼ੀ। ਪੁਰਾਣੇ ਸਮੇਂ ਦੀਆਂ ਬਣੀਆਂ ਪੌੜੀਆਂ ਆਵਾਜ਼ਾਂ ਮਾਰ ਰਹੀ ਹੈ ਕਿ ਇਸ ਨੂੰ ਸੰਭਾਲਿਆ ਜਾਵੇ।
ਇਸ ਪੌੜੀਆਂ ਰਾਹੀਂ ਛੱਤ ਤੇ ਜੋ ਚੜ੍ਹਿਆ ਜਾਂਦਾ ਸੀ ਪੁਰਾਣੇ ਲੋਕਾਂ ਵੱਲੋਂ।
DAV University, Jalandhar, empowering student with 21st century skills. 70870 1755 70870 17552.